ਲੋਕ ਕਹਿ ਦਿੰਦੇ ਆ ਜੀ ਜਦੋਂ ਬਾਣੀ ਪੜ੍ਹਦੇ ਆ ਤੇ ਮਨ ਦੇ ਅੰਦਰ ਜਿਹੜੇ ਆ ਉਹ ਭੈੜੇ ਭੈੜੇ ਖਿਆਲ ਆਉਂਦੇ ਆ, ਸੁਰਤ ਪਤਾ ਨਹੀਂ ਕਿੱਧਰ ਨੂੰ ਚਲੀ ਜਾਂਦੀ ਹੈ, ਬਹੁਤ ਜ਼ਿਆਦਾ ਮਾੜੇ ਫੁਰਨੇ ਆਉਂਦੇ ਆ। ਤੇ ਇਹਨਾਂ ਦਾ ਵੀ ਨਿਰਣਾ ਫਰੀਦ ਜੀ ਨੇ ਕੀਤਾ ਹੈ। ਕਹਿੰਦੇ ਗਲੀਏ ਚਿੱਕੜ ਦੂਰ ਕਰ। ਜਿਹੜੀ ਸੁਰਤ ਆ ਇਹ ਚਿੱਕੜ ਹੈ। ਸੁਰਤ ਦੇ ਵਿੱਚ ਐਂ ਕਹਿ ਲਓ ਵੀ ਸੁਰਤ ਜਿਹੜੀ ਜਦੋਂ ਚੱਲਦੀ ਹੈ ਨਾ, ਉਦੋਂ ਪਦਾਰਥਾਂ ਦੇ, ਵਾਸ਼ਨਾਵਾਂ ਦੇ ਇਉਂ ਕਹਿ ਲਓ ਚਿੱਕੜ 'ਚ ਫਸ ਜਾਂਦੀ ਹੈ। ਜੇ ਚੱਲਾਂ ਤਾਂ ਭਿੱਜੈ ਕੰਬਲੀ, ਜੇ ਪ੍ਰਮਾਤਮਾ ਦਾ ਭਜਨ ਕਰੀਏ ਤੇ ਸੁਰਤੀ ਜਿਹੜੀ ਹੈ ਉਹ ਪਦਾਰਥਾਂ ਵੱਲ ਨੂੰ ਜਾਂਦੀ ਹੈ। ਕਿਉਂ? ਇੱਕ ਦਿਨ ਆਪਾਂ ਪਹਿਲਾਂ ਵੀ ਵਿਚਾਰਿਆ ਸੀ ਵੀ ਮਨੁੱਖ ਦੋ ਚੀਜ਼ਾਂ ਦੀ ਚਿੰਤਾ ਕਰਦਾ, ਚੇਤੇ ਦੋ ਚੀਜ਼ਾਂ ਨੂੰ ਕਰਦਾ, ਇੱਕ ਜਿਹੜਾ ਸਮਾਂ ਬੀਤ ਗਿਆ, ਇੱਕ ਜਿਹੜਾ ਆਉਣ ਵਾਲਾ ਹੈ। ਸੁਰਤ ਉੱਥੇ ਜਾ ਕੇ ਫਸਦੀ ਹੈ, ਜਾਂ ਤਾਂ ਜਿਹੜਾ ਸਮਾਂ ਬੀਤ ਚੁੱਕਿਆ ਹੈ ਜਾਂ ਜਿਹੜਾ ਆਉਣ ਵਾਲਾ ਹੈ। ਹੁਣ ਭਜਨ ਦੇ ਵਕਤ, ਸਿਮਰਨ ਦੇ ਵਕਤ ਵੀ ਇਦਾਂ ਹੀ ਹੁੰਦਾ ਹੈ, ਜਾਂ ਤਾਂ ਬੀਤੇ ਹੋਏ ਸਮੇਂ ਦੇ ਵਿੱਚ ਤੇ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸੁਰਤ ਫਸਦੀ ਹੈ। ਚੱਲਾਂ ਤਾਂ ਭਿੱਜੈ ਕੰਬਲੀ, ਜੇ ਚੱਲੀਏ ਤੇ ਸੁਰਤ ਚਿੱਕੜ 'ਚ ਫਸਦੀ ਹੈ। ਰਹਾਂ ਤਾਂ ਟੁੱਟੈ ਨੇਹ, ਜੇ ਨਾ ਭਜਨ ਕਰੀਏ ਤੇ ਫਿਰ ਇਉਂ ਕਹਿ ਲਓ ਪਰਮਾਤਮਾ ਦੇ ਨਾਲ ਪ੍ਰੇਮ ਨਹੀਂ ਪੈਂਦਾ, ਬੰਦਾ ਪਦਾਰਥਾਂ 'ਚ, ਵਾਸ਼ਨਾਵਾਂ 'ਚ ਫਸਿਆ ਰਹਿੰਦਾ। ਫਿਰ ਫਰੀਦ ਜੀ ਕਹਿੰਦੇ ਠੀਕ ਹੈ, ਭਿੱਜੋ ਸਿੱਝੋ ਕੰਬਲੀ ਅੱਲਾਹ ਵਰਸੋ ਮੇਹੁ, ਜਾਏ ਮਿਲਾਂ ਤਿਨ ਸੱਜਣਾ ਟੁੱਟੋ ਨਾਹੀ ਨੇਹੁ। ਕੋਈ ਗੱਲ ਨਹੀਂ, ਕਹਿੰਦੇ ਜੇ ਸੁਰਤ ਮੈਲੀ ਹੁੰਦੀ ਹੈ, ਮਾੜੇ ਵਿਚਾਰ ਆਉਂਦੇ ਆ, ਕਹਿੰਦੇ ਆ ਲੈਣ ਦੇ। ਭਿੱਜੋ ਸਿੱਝੋ ਕੰਬਲੀ, ਫਿਰ ਕੀ ਹੋ ਜਾਏਗੀ ਇਹ ਕੰਬਲੀ? ਕਹਿੰਦੇ ਸੁਰਤ ਜੇ ਗੰਦੀ ਹੋਏਗੀ ਤਾਂ ਇਹਨੂੰ ਤਾਂ ਪਵਿੱਤਰ ਕਰਨਾ ਹੈ, ਚਲੋ ਪਰਮਾਤਮਾ ਦਾ ਭਜਨ ਕਰੋ। ਅੱਲਾਹ ਵਰਸੋ ਮੇਹੁ, ਜਿਹੜਾ ਉੱਥੇ ਬਖਸ਼ਿਸ਼ ਹੋਣੀ ਆ ਨਾ, ਉਹਨੇ ਸਭ ਪ੍ਰਕਾਰ ਕਰਕੇ ਇਉਂ ਕਹਿ ਲਓ ਇਹਦੀ ਮੈਲ ਧੋ ਦੇਣੀ ਹੈ। ਜਾਏ ਮਿਲਾਂ ਤਿਨ ਸੱਜਣਾ ਟੁੱਟੋ ਨਾਹੀ ਨੇਹੁ। ਫਿਰ ਜਦੋਂ ਜਾ ਕਰਕੇ ਪ੍ਰਮਾਤਮਾ ਜੀ ਨੂੰ ਮਿਲਾਂਗੇ, ਪ੍ਰਾਪਤ ਹੋਵਾਂਗੇ, ਤੇ ਕਹਿੰਦੇ ਫਿਰ ਇਹੋ ਜਿਹੀ ਬਖਸ਼ਿਸ਼ ਕਰਨਗੇ, ਟੁੱਟੋ ਨਾਹੀ ਨੇਹੁ। ਫਿਰ ਕਹਿੰਦੇ ਇਹ ਜਿਹੜਾ ਨੇਹ, ਇਹ ਸਨੇਹ ਪ੍ਰੇਮ ਕਦੇ ਟੁੱਟੇਗਾ ਨਹੀਂ। ਪਰ ਹਾਂ, ਇੱਕ ਵਾਰ ਕਹਿੰਦੇ ਚੱਲਣਾ ਤਾਂ ਪਏਗਾ ਨਾ। ਜੇ ਇਹੀ ਸੋਚ ਕੇ ਰੁਕ ਜਾਈਏ ਵੀ ਵਿਚਾਰ ਮਾੜੇ ਆ ਰਹੇ ਆ, ਗੰਦੇ ਖਿਆਲ ਆ ਰਹੇ ਨੇ, ਭਜਨ ਨਾ ਕਰੀਏ, ਤੇ ਕਹਿੰਦੇ ਫਿਰ ਪਹੁੰਚਣਾ ਕਿੱਥੇ ਆ, ਜਾਣਾ ਕਿੱਥੇ ਆ। ਇਸ ਕਰਕੇ ਇਹ ਮਾਰਗ ਜਿਹੜਾ ਪ੍ਰੇਮ ਦਾ ਹੈ, ਇੱਥੇ ਸੰਸਿਆਂ, ਝੋਰਿਆਂ, ਫਿਕਰਾਂ ਨੂੰ ਕੋਈ